ਔਖੀ ਗੱਲ ਨਾ ਕੋਈ ਜਹਾਨ ਉੱਤੇ, ਪਰ ਕਰਨਾ ਸਦਾ ਆਰੰਭ ਔਖਾ। ਹੁਣ ਹੌਸਲੇ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲਿਓਂ ਚੱਕਣਾ ਖੰਭ ਔਖਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਗਨ ਸਹਿਜੜਾ, ਤੁਸੀਂ ਦੇਖ ਰਹੇ ਹੋ ਸ਼ਾਨ ਏ ਪੰਜਾਬ ਚੈਨਲ। ਇਸ ਟਾਈਮ ਅਸੀਂ ਐਸਡੀ ਕਾਲਜ ਦੇ ਗਰਾਊਂਡ ਦੇ ਵਿੱਚ ਖੜੇ ਹਾਂ, ਜਿੱਥੇ ਵੱਡੇ ਵੱਡੇ ਹੌਸਲੇ ਲੈ ਕੇ ਪੰਜਾਬ ਦੇ ਗੱਭਰੂ ਤੇ ਮੁਟਿਆਰਾਂ ਪਹੁੰਚ ਚੁੱਕੇ ਆ ਪੰਜਾਬ ਪੁਲਿਸ ਦੀ ਭਰਤੀ ਦੀ ਟ੍ਰੇਨਿੰਗ ਲੈਣ ਦੇ ਲਈ। ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸ਼ਰਮਾ ਸਰ ਇੱਥੇ ਫ੍ਰੀ ਆਫ ਕਾਸਟ ਜਿਹੜੀ ਤਿਆਰੀ ਕਰਵਾ ਰਹੇ ਨੇ ਸਬ ਇੰਸਪੈਕਟਰ ਦੀ ਪੰਜਾਬ ਪੁਲਿਸ ਦੀ, ਤੇ ਦੂਰੋਂ ਦੂਰੋਂ ਆ ਕੇ ਪੰਜਾਬ ਤੋਂ ਮੁੰਡੇ ਕੁੜੀਆਂ ਇੱਥੇ ਲਾਹਾ ਲੈ ਰਹੇ ਨੇ। ਜਿੰਨੀਆਂ ਵੀ ਰਿਕੁਆਇਰਮੈਂਟ ਨੇ ਪੰਜਾਬ ਪੁਲਿਸ ਦੀਆਂ, ਸਾਰੀਆਂ ਬਾਖੂਬ ਉਹਨਾਂ ਦੀ ਇਹ ਤਿਆਰੀ ਕਰਵਾ ਰਹੇ ਨੇ। ਬਹੁਤ ਹੀ ਸਟੂਡੈਂਟ ਇਹਨਾਂ ਤੋਂ ਤਿਆਰੀ ਕਰਵਾ ਇਹਨਾਂ ਤੋਂ ਪਹਿਲਾਂ ਤਿਆਰੀ ਕਰਕੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਹੋ ਚੁੱਕੇ ਨੇ, ਤੇ ਉਮੀਦ ਕਰਦੇ ਹਾਂ ਕਿ ਇਹ ਸਟੂਡੈਂਟ ਵੀ ਆਪਣੀਆਂ ਬੁਲੰਦੀਆਂ ਨੂੰ ਛੂਹਣਗੇ। ਤੇ ਹੁਣ ਆਪਾਂ ਜ਼ਿਆਦਾ ਸਮਾਂ ਨਾ ਲਈਏ, ਚੱਲਦੇ ਹਾਂ ਐਸਡੀ ਕਾਲਜ ਦੇ ਗਰਾਊਂਡ ਦੇ ਵਿੱਚ ਔਰ ਦੇਖਦੇ ਹਾਂ ਕੈਂਪ ਦੇ ਨਜ਼ਾਰੇ।
ਸਤਿ ਸ਼੍ਰੀ ਅਕਾਲ, ਮੈਂ ਨਮਨ ਸੈਨ ਅਤੇ ਅਸੀਂ ਐਸ ਡੀ ਕਾਲਜ ਦੇ ਗਰਾਊਂਡ ਵਿੱਚ ਲਗਭਗ ਤਿੰਨ ਮਹੀਨਿਆਂ ਤੋਂ ਪੰਜਾਬ ਪੁਲਿਸ ਅਤੇ ਸਬ ਇੰਸਪੈਕਟਰ ਦੀ ਤਿਆਰੀ ਕਰ ਰਹੇ ਨੇ, ਜੋ ਕਿ ਸਾਨੂੰ ਬਿੱਟੂ ਸ਼ਰਮਾ ਸਰ ਜੀ ਕਰਵਾ ਰਹੇ ਨੇ, ਜੋ ਕਿ ਬਹੁਤ ਹੀ ਵਧੀਆ ਕਰਵਾ ਰਹੇ ਨੇ। ਮੁੰਡੇ ਕੁੜੀਆਂ ਦੂਰੋਂ ਦੂਰੋਂ ਪਿੰਡ ਤੋਂ ਆ ਕੇ ਇਸ ਕੈਂਪ ਦਾ ਫਾਇਦਾ ਲੈ ਰਹੇ ਨੇ।
ਮੈਂ ਰਮਨਦੀਪ ਕੌਰ। ਅਸੀਂ ਇਸ ਟਾਈਮ ਐਸਡੀ ਕਾਲਜ ਦੇ ਗਰਾਊਂਡ 'ਚ ਖੜ੍ਹੇ ਹਾਂ। ਅਸੀਂ ਤਿੰਨ ਮਹੀਨਿਆਂ ਤੋਂ ਇੱਥੇ ਪ੍ਰੈਕਟਿਸ ਕਰ ਰਹੇ ਹਾਂਗੇ, ਜੋ ਕਿ ਸਾਨੂੰ ਬਿੱਟੂ ਸ਼ਰਮਾ ਵੱਲੋਂ ਪੰਜਾਬ ਪੁਲਿਸ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹ ਮ- ਬਿਲਕੁਲ ਮੁਫਤ ਹੈਗੀ ਅਤੇ ਇਸ ਦੇ ਵਿੱਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈਗਾ। ਇਸ ਦੇ ਵਿੱਚ ਸਾਨੂੰ ਲੌਂਗ ਜੰਪ, ਹਾਈ ਜੰਪ ਅਤੇ ਰਨਿੰਗ ਵਗੈਰਾ ਸਭ ਕੁਛ ਕਰਵਾਇਆ ਜਾਂਦਾ। ਇੱਥੇ ਸਬ ਇੰਸਪੈਕਟਰ ਵਗੈਰਾ ਦੀ ਸਾਰੀ, ਜੇਲ੍ਹ ਵਾਰਡਨ ਵਗੈਰਾ ਦੀ ਸਾਰੀ ਤਿਆਰੀ ਕੀਤੀ ਜਾਂਦੀ।
ਮੈਂ ਮਣੀ, ਮੈਂ ਇਸ ਟਾਈਮ ਐਸਡੀ ਕਾਲਜ ਦੇ ਗਰਾਊਂਡ ਵਿੱਚ ਖੜਾਂਗਾ। ਇੱਥੇ ਐਸਡੀ ਕਾਲਜ ਦੇ ਗਰਾਊਂਡ ਵਿੱਚ ਹੀ ਕਿੰਦਾ ਪੰਜਾਬ ਪੁਲਿਸ ਦੇ ਕੈਂਪ ਲਗਾਇਆ ਹੋਇਆ, ਜੋ ਕਿ ਬਿੱਟੂ ਕੁਮਾਰ, ਜੋ ਕਿ ਬਲਵਿੰਦਰ ਕੁਮਾਰ ਬਿੱਟੂ ਸਰ ਵੱਲੋਂ ਇਹ ਕੈਂਪ ਲਗਾਇਆ ਹੋਇਆ ਹੈ। ਤਕਰੀਬਨ ਇਹ ਕੈਂਪ ਲੱਗੇ ਨੂੰ ਤਿੰਨ ਮਹੀਨੇ ਹੋ ਚੁੱਕੇ ਨੇ ਜੀ, ਤੇ ਇਸ ਕੈਂਪ ਵਿੱਚ ਇਸ ਕੈਂਪ ਵਿੱਚ ਵੱਖ-ਵੱਖ ਪਿੰਡਾਂ ਤੋਂ ਮੁੰਡੇ ਕੁੜੀਆਂ ਆ ਕੇ ਇੱਥੇ ਤਿਆਰੀ ਕਰਦੇ ਨੇ। ਤਿਆਰੀ ਇਸ ਹਿਸਾਬ ਨਾਲ ਕਰਾਈ ਜਾ ਰਹੀ ਹੈ ਕਿ ਲਗਭਗ ਸਾਰੇ ਸਟੂਡੈਂਟ ਦਾ ਟ੍ਰਾਇਲ ਕਲੀਅਰ ਹੋਊਗਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਿਸ਼ਾ, ਮੈਂ ਯੂਨੀਵਰਸਿਟੀ ਕਾਲਜ ਬਰਨਾਲਾ ਦੀ ਵਿਦਿਆਰਥਣ ਹਾਂ, ਜੋ ਕਿ ਐਸ ਡੀ ਕਾਲਜ ਦੇ ਗਰਾਊਂਡ ਦੇ ਵਿੱਚ ਆਪਣੀ ਪੰਜਾਬ ਪੁਲਿਸ ਦੀ ਭਰਤੀ ਜੋ ਕਿ ਚੱਲ ਰਹੀਆਂ ਨੇ, ਉਹਦੀ ਸਾਨੂੰ ਬਿੱਟੂ ਸ਼ਰਮਾ ਸਰ ਜੀ ਵੱਲੋਂ ਹੈ ਨਾ ਤਿਆਰੀ ਕਰਵਾਈ ਜਾ ਰਹੀ ਹੈ। ਇਹ ਤਿਆਰੀ ਬਿਲਕੁਲ ਫ੍ਰੀ ਆਫ ਕੋਸਟ ਹੈ।
ਮੈਂ ਪ੍ਰੋਫੈਸਰ ਬਲਵਿੰਦਰ ਕੁਮਾਰ ਬਿੱਟੂ ਸ਼ਰਮਾ, ਜੋ ਕਿ ਬਤੌਰ ਅਸਿਸਟੈਂਟ ਪ੍ਰੋਫੈਸਰ ਐਸਡੀ ਕਾਲਜ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ, ਜੋ ਪੰਜਾਬ ਪੁਲਿਸ ਦਾ ਫ੍ਰੀ ਟ੍ਰੇਨਿੰਗ ਕੈਂਪ ਲਗਾਇਆ ਗਿਆ, ਇਹ ਤਕਰੀਬਨ ਪਿਛਲੇ ਬਾਰਾਂ ਸਾਲਾਂ ਤੋਂ ਅਸੀਂ ਲਾ ਰਹੇ ਹਾਂ ਜੀ। ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਤੇ ਗਿਆਰਾਂ ਬਾਰਾਂ ਦੇ ਵਿੱਚ ਜੋ ਭਰਤੀ ਹੋਈ, ਉਹਦੇ ਵਿੱਚ ਕਾਫੀ ਬੱਚੇ ਮੇਰੇ ਕੋਲੋਂ ਪੰਜਾਬ ਪੁਲਿਸ ਦੇ ਵਿੱਚ ਲੜਕੇ ਅਤੇ ਲੜਕੀਆਂ ਕਾਫੀ ਭਰਤੀ ਹੋਏ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਕੈਂਪ ਫਿਰ ਐਸਡੀ ਕਾਲਜ ਦੇ ਵਿੱਚ ਲਗਾਇਆ ਗਿਆ ਤੇ ਉਦੋਂ ਮੇਰੇ ਕੋਲੋਂ ਅਠਾਈ ਕਾਂਸਟੇਬਲ ਅਤੇ ਤਿੰਨ ਸਬ ਇੰਸਪੈਕਟਰ ਭਰਤੀ ਹੋਏ। ਕੁਝ ਬੱਚੇ ਆਰਮੀ ਦੇ ਵਿੱਚ ਭਰਤੀ ਹੋਏ, ਕਾਫੀ ਬੱਚੇ ਜੇਲ੍ਹ ਵਾਰਡਨ ਦੀਆਂ ਪੋਸਟਾਂ ਦੇ ਵਿੱਚ, ਗਰੀਬ ਘਰਾਂ ਦੇ ਬੱਚੇ ਤਕਰੀਬਨ ਤਕਰੀਬਨ ਮੇਰੇ ਕੋਲੋਂ ਭਰਤੀ ਹੋਏ ਨੇ। ਕਈ ਬੱਚੇ ਜਿਹੜੇ ਸਬ ਇੰਸਪੈਕਟਰ ਭਰਤੀ ਹੋਏ ਨੇ, ਉਹ ਅੱਜ ਕੱਲ੍ਹ ਬਤੌਰ ਐਸ ਐਚ ਓ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ। ਤੇ ਹੁਣ ਤਕਰੀਬਨ ਦੋ ਸੌ ਬੱਚਾ ਸਾਡੇ ਕੋਲੇ ਪਿਛਲੇ ਤਿੰਨ ਮਹੀਨਿਆਂ ਤੋਂ, ਮਾਰਚ ਦੇ ਸੈਕਿੰਡ ਵੀਕ ਤੋਂ ਅਸੀਂ ਕੈਂਪ ਸ਼ੁਰੂ ਕੀਤਾ ਹੋਇਆ ਤੇ ਇਹ ਕੈਂਪ ਦੇ ਵਿੱਚ ਸਾਡੇ ਕੋਲੇ ਟ੍ਰੇਨਿੰਗ ਕਰ ਰਿਹਾ ਹੈਗਾ। ਇਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਸਾਡੇ ਕੋਲੇ ਬੱਚੇ ਆ ਰਹੇ ਨੇ।
ਇਹਨਾਂ ਦੀ ਵੈਸੇ ਹੰਡਰਡ ਪਰਸੈਂਟ ਮੇਰੀ ਗਾਰੰਟੀ ਹੈ ਵੀ ਫਿਜ਼ੀਕਲ ਟ੍ਰਾਇਲ ਤਾਂ ਇਹਨਾਂ ਦਾ ਕਲੀਅਰ ਹੋ ਹੀ ਜਾਣਾਗਾ। ਤੇ ਇਹਦੇ ਵਿੱਚ ਵੱਖ-ਵੱਖ ਸਾਡੇ ਜਿਹੜੇ ਅਦਾਰੇ ਨੇ ਐਸਡੀ ਕਾਲਜ ਵਿੱਦਿਅਕ ਸੰਸਥਾਵਾਂ ਦੇ ਪੰਜ ਪ੍ਰਿੰਸੀਪਲ, ਉਹਨਾਂ ਵੱਲੋਂ ਅਤੇ ਪ੍ਰਬੰਧਕੀ ਕਮੇਟੀ ਕੰਨੀਓਂ ਸਾਨੂੰ ਬਹੁਤ ਯੋਗਦਾਨ ਮਿਲ ਰਿਹਾ ਹੈਗਾ। ਮੈਨੇਜਮੈਂਟ ਦਾ ਸਾਨੂੰ ਪੂਰਾ ਹੌਸਲਾ, ਸਾਨੂੰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਆ ਸਾਨੂੰ ਹਰ ਇੱਕ ਚੀਜ਼ ਮੁਹੱਈਆ ਕਰਵਾਈ ਜਾਂਦੀ ਆ। ਇੱਕ ਹੋਰ ਖੁਸ਼ੀ ਦੀ ਗੱਲ ਆ, ਕੱਲ੍ਹ ਅਸੀਂ ਗੱਲ ਕੀਤੀ ਕੁਝ ਬੱਚਿਆਂ ਦੇ ਨਾਲ, ਕੁਝ ਬੱਚਿਆਂ ਕੋਲੇ ਵਿਚਾਰਿਆਂ ਕੋਲੇ ਸ਼ੂਜ਼ ਨਹੀਂ ਸੀਗੇ ਤੇ ਉਹ ਸ਼ੂਜ਼ ਦੇ ਲਈ ਮੈਂ ਸਾਡੇ ਇੱਕ ਪ੍ਰਿੰਸੀਪਲ ਸਾਹਿਬ ਨੂੰ ਅਤੇ ਆਪਣੇ ਦੋ ਮੇਰੇ ਸਟੂਡੈਂਟ ਸੀਗੇ ਦੋ ਹਜ਼ਾਰ ਸੋਲਾਂ ਦੇ ਜੋ ਕੈਨੇਡਾ ਦੇ ਵਿੱਚ ਨੇ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਰੇ ਜਣਿਆਂ ਨੇ ਰਲ ਕੇ ਤਕਰੀਬਨ ਪੰਜਾਹ ਤੋਂ ਸੱਠ ਜੋੜਿਆਂ ਦਾ ਮੈਨੂੰ ਅਰੇਂਜ ਕਰਤਾ ਤੇ ਅਸੀਂ ਬੜੀ ਜਲਦੀ ਉਹ ਸ਼ੂਜ਼ ਲੈ ਕੇ ਬੱਚਿਆਂ ਨੂੰ ਵੰਡਾਂਗੇ। ਤੇ ਹੋਰ ਵੀ ਜਿਹੜੀ ਬੱਚਿਆਂ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਈ ਫ੍ਰੀ ਆਫ ਕਾਸਟ, ਮੇਰਾ ਪੂਰਾ ਤਨੋਂ ਮਨੋਂ ਪੂਰੀ ਕੋਸ਼ਿਸ਼ ਹੋਊਗੀ ਵੀ ਅਸੀਂ ਸਾਰੀ ਚੀਜ਼ ਉਹਨਾਂ ਨੂੰ ਮੁਹੱਈਆ ਕਰਵਾਈਏ।
मैं नीतू रानी, अभी हम हम सभी Sd college Barnala से बोल रहे हैं। यहाँ पे प्रोफेसर बिट्टू शर्मा जी अपना कीमती समय निकालकर लोगों की भलाई के लिए बच्चों को फ्री फ्री पंजाब पुलिस की ट्रेनिंग दे रहे हैं, जो कि बहुत ही प्रशंसाजनक बात है।
ਮੇਰਾ ਨਾਮ ਦਵਿੰਦਰ ਸਿੰਘ ਆ ਐਂਡ ਇਸ ਟਾਈਮ ਮੈਂ ਐਸਡੀ ਕਾਲਜ ਦੇ ਗਰਾਊਂਡ ਦੇ ਵਿੱਚ ਖੜ੍ਹਾ ਗਾ, ਜੋ ਕਿ ਇੱਥੇ ਪੰਜਾਬ ਪੁਲਿਸ ਦੇ ਫਿਜ਼ੀਕਲ ਦੇ ਟਰਾਇਲਾਂ ਲਈ ਫ੍ਰੀ ਕੈਂਪ ਚਲਾਇਆ ਜਾ ਰਿਹਾ ਹੈਗਾ ਕਾਲਜ ਦੀ ਮੈਨੇਜਮੈਂਟ ਵੱਲੋਂ ਅਤੇ ਬਲਵਿੰਦਰ ਕੁਮਾਰ ਬਿੱਟੂ ਸ਼ਰਮਾ ਜੀ ਸਰ ਵੱਲੋਂ। ਅਤੇ ਸਭ ਤੋਂ ਖਾਸੀਅਤ ਗੱਲ ਇਹ ਹੈ ਕਿ ਇਹ ਬਿਲਕੁਲ ਫ੍ਰੀ ਹੈ, ਇੱਥੇ ਕੋਈ ਵੀ ਕੋਸਟ ਨਹੀਂ ਲਿੱਤੀ ਜਾਂਦੀ ਸਟੂਡੈਂਟਸ ਤੋਂ। ਅਤੇ ਇੱਥੇ ਅਸੀਂ ਲਗਭਗ ਦੋ ਸੌ ਪਲੱਸ ਮੁੰਡੇ ਕੁੜੀਆਂ ਜੋ ਵੀ ਇਹਦੀ ਕੈਂਪ ਦਾ ਹੈ ਨਾ ਲਾਹਾ ਲੈ ਰਹੇ ਹੈਗੇ।
ਮੈਂ ਕੋਮਲਦੀਪ ਕੌਰ। ਅਸੀਂ ਇਸ time S S D college Barnala ground ਦੇ ਵਿੱਚ ਖੜੇ ਹਾਂ। ਇੱਥੇ ਸਾਨੂੰ ਪ੍ਰੋਫੈਸਰ ਬਿੱਟੂ ਸ਼ਰਮਾ ਜੀ ਵੱਲੋਂ ਫ੍ਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਸ ਟ੍ਰੇਨਿੰਗ ਵਿੱਚ ਜੇਲ੍ਹ ਵਾਰਡਨ, ਪੁਲਿਸ ਕਾਂਸਟੇਬਲ ਆਦਿ ਦੀ ਤਿਆਰੀ ਕਰਵਾਈ ਜਾਂਦੀ ਹੈ। ਇਸ ਵਿੱਚ ਸਾਨੂੰ ਲੌਂਗ ਜੰਪ, ਹਾਈ ਜੰਪ, ਰੇਸਾਂ ਆਦਿ ਦੀ ਤਿਆਰੀ ਕਰਵਾਈ ਜਾਂਦੀ ਹੈ। ਇਹ ਤਿਆਰੀ ਸਾਨੂੰ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ।
ਸਰਬਜੀਤ ਕੌਰ ਹੈ। ਮੈਂ ਇਸ ਟਾਈਮ ਐਸ ਡੀ ਕਾਲਜ ਦੇ ਗਰਾਊਂਡ ਵਿੱਚ ਆਂਗੀ। ਇੱਥੇ ਸਾਡੇ ਪ੍ਰੋ- ਬਿੱਟੂ ਸਰ ਵੱਲੋਂ ਫਿਜ਼ੀਕਲ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇੱਥੇ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਭਰਤੀ ਵਿੱਚ ਮੇਰੇ ਸਿਸਟਰ ਨੇ ਟ੍ਰੇਨਿੰਗ ਲਈ ਸੀਗੀ, ਉਹ ਭਰਤੀ ਹੋਏ ਨੇਗੇ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਥੇ ਮੇਰੀਆਂ ਫਰੈਂਡਾਂ ਫਰੈਂਡ ਸੀਗੀਆਂ, ਉਹਨਾਂ ਨੇ ਭਰਤੀ ਦੀ ਟ੍ਰੇਨਿੰਗ ਲਈ ਸੀਗੀ, ਉਹ ਸਿਲੈਕਟ ਹੋ ਗਿਆ ਅਤੇ ਹੁਣ ਅਸੀਂ ਇੱਥੇ ਟ੍ਰੇਨਿੰਗ ਲੈ ਰਹੇ ਹਾਂ ਅਤੇ ਸਾਨੂੰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਵਾਰ ਅਸੀਂ ਵੀ ਪੂਰਾ ਚਾਂਸ ਹੈ ਵੀ ਭਰਤੀ ਹੋਵਾਂਗੇ। ਅਤੇ ਸਾਨੂੰ ਇੱਥੇ ਬਿਲਕੁਲ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ ਹੈਗੀ, ਹਰ ਤਰ੍ਹਾਂ ਦੀ ਸੁਵਿਧਾ ਇੱਥੇ ਸਾਨੂੰ ਅਤੇ ਕਈ ਤਰ੍ਹਾਂ ਦੇ ਬੱਚਿਆਂ ਨੂੰ ਇੱਥੇ ਸਹੂਲਤਾਂ, ਜਿਹਨਾਂ ਚੀਜ਼ਾਂ ਦੀ ਸਹੂਲਤ ਜਿਵੇਂ ਬੂਟ ਵਗੈਰਾ, ਵਰਦੀਆਂ ਹੋ ਗਈਆਂ, ਉਹ ਸਾਨੂੰ ਫ੍ਰੀ ਪ੍ਰੋਵਾਈਡ ਕਰ ਰਹੇ ਨੇਗੇ।
ਸੋ ਦੇਖਿਆ ਦੋਸਤੋ ਤੁਸੀਂ ਕਿਵੇਂ ਪੰਜਾਬ ਦੇ ਗੱਭਰੂ ਤੇ ਮੁਟਿਆਰਾਂ ਐਸਡੀ ਕਾਲਜ ਦੇ ਗਰਾਊਂਡ ਦੇ ਵਿੱਚ ਧੁੰਮਾਂ ਪਾ ਰਹੇ ਨੇ। ਸੋ ਦੇਰ ਕਿਸ ਗੱਲ ਦੀ ਹੈ? ਘਰ ਬੈਠੇ ਹੋ, ਅਗਰ ਘਰ ਦੇ ਵਿੱਚ ਗੰਗਾ ਵਗ ਰਹੀ ਹੋਵੇ ਤਾਂ ਉਹਦੇ ਚੁੱਭੀ ਮਾਰ ਲੈਣੀ ਚਾਹੀਦੀ ਹੈ। ਤੇ ਐਸਡੀ ਕਾਲਜ ਦੇ ਵਿੱਚ ਜਿੰਨੇ ਵੀ ਮੇ- ਵਿਦਿਆਰਥੀ ਮਿਹਨਤ ਕਰ ਰਹੇ ਨੇ, ਸਾਰਿਆਂ ਨੂੰ ਪਰਮਾਤਮਾ ਜ਼ਰੂਰ ਭਾਗ ਲਾਵੇ, ਇਹ ਅਸੀਂ ਅਰਦਾਸ ਕਰਦੇ ਹਾਂ। ਅਗਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਤੇ ਕਲਿੱਕ ਕਰ ਲੈਣਾ ਔਰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਭੇਜਣਾ। ਤਦ ਤੱਕ ਲਈ ਮੈਂ Gagan Sehjra ਤੁਹਾਡੇ ਤੋਂ ਇਜਾਜ਼ਤ ਲੈਣਾ। ਸਤਿ ਸ੍ਰੀ ਅਕਾਲ।